ਹਾਂਜੀ ਭਾਈ, ਮੇਰਾ ਨਾਮ ਗੋਲਡੀ ਹੈ, ਮੈਂ ਪਿੰਡ ਜੰਦਰਾਈ ਦਾ ਰਹਿਣ ਵਾਲਾ ਹਾਂ। ਮੈਂ ਜੋ ਕਿ ਤੇ ਦੋ ਤੋਂ ਤਿੰਨ ਸਾਲ ਹੋ ਗਏ ਮੈਨੂੰ ਇੱਥੇ ਬਾਕੀ ਜੰਦਰਾਈ ਮੋੜ ਤੇ ਬਾਕੀ ਕੰਮ ਕਰਦੇ, ਮੇਰਾ ਆਪਣਾ ਫੋਟੋਗ੍ਰਾਫੀ ਦਾ ਕੰਮ ਹੈ ਬਈ। ਇੱਥੇ ਮੈਨੂੰ ਤਿੰਨ ਸਾਲ ਹੋ ਗਏ ਦੁਕਾਨ ਤੇ ਕੰਮ ਕਰਦੇ, ਬਾਕੀ ਦੁਕਾਨ ਖੋਲ੍ਹੇ ਦੇ ਇੱਥੇ ਮੋੜ ਤੇ। ਤੇ ਭਾਈ ਜਿੱਦਾਂ ਹੀ ਡੇਲੀ ਰੂਟੀਨ ਦੇ ਨਾਲ ਆਪਾਂ ਘਰ ਜਾਂਦੇ ਹਾਂ ਸ਼ਾਮੀ ਦੁਕਾਨ ਵਗੈਰਾ ਬੰਦ ਕਰਕੇ, ਉੱਦਾਂ ਹੀ ਆਪਾਂ ਕੱਲ੍ਹ ਵੀ ਘਰ ਚੱਲ ਗਏ ਹਾਂ। ਤੇ ਜਿੱਲੇ ਸਵੇਰੇ ਆਣ ਕੇ ਮੈਂ ਸ਼ਟਰ ਖੋਲ੍ਹੇ ਆ, ਸ਼ਟਰ ਖੋਲ੍ਹ ਕੇ ਮੈਂ ਜਦ ਦੇਖਿਆ, ਮੈਂ ਅੱਗੇ ਆ ਕੇ ਮੇਰੇ ਨਾ ਅੱਗੇ ਸ਼ੀਸ਼ੇ ਦੇ ਟਫਨ ਦੇ ਉੱਤੇ ਮੈਂ ਹਾਰ ਟੰਗੇ ਹੋਏ ਸੀਗੇ, ਉਹ ਹਾਰ ਮੈਨੂੰ ਲੱਭੇ ਨਹੀਂ। ਮੈਂ ਦੇਖਿਆ, ਮੈਂ ਕਿਹਾ ਵੀ ਮੇਰੇ ਹਾਰ ਕਿੱਧਰ ਗਏ ਆ? ਫਿਰ ਮੈਂ ਅੰਦਰ ਆਇਆ, ਜਿੱਲੇ ਅੰਦਰ ਆ ਕੇ ਦੇਖਿਆ ਤੇ ਖਲਾਰ ਵਗੈਰਾ ਪਿਆ ਸੀ। ਫਿਰ ਦਰਵਾਜ਼ਾ ਟੁੱਟਿਆ ਸੀ ਪਿੱਛੇ ਮੇਰਾ, ਜਿਹੜਾ ਪਿੱਛੇ ਕਮਰੇ ਦਾ ਲੱਗਦਾ ਸੀ, ਮੇਰੇ ਬੈਕ ਸਾਈਡ ਤੇ ਬਾਕੀ ਇੱਕ ਰੂਮ ਵੀ ਹੈ, ਬਾਕੀ ਬਣਿਆ ਗੋਦਾਮ ਹੈ, ਉਹਦਾ ਦਰਵਾਜ਼ਾ ਟੁੱਟਦਾ ਸੀ। ਤੇ ਜਿੱਲੇ ਆਪਾਂ ਗਏ, ਮੈਂ ਨਾਲ ਦਾ ਮੁੰਡਾ ਮੇਰੇ ਇੱਕ ਕਰਿਆਨੇ ਦਾ ਮੁੰਡਾ ਬਾਕੀ ਕੰਮ ਕਰਦਾ ਹੈ, ਉਹਦੇ ਕਰਿਆਨੇ ਦੀ ਦੁਕਾਨ ਹੈ। ਤੇ ਉਹਨਾਂ ਨੇ ਮੈਨੂੰ ਕਿਹਾ, ਮੈਂ ਯਾਰ ਤੂੰ ਪਿੱਛੇ ਦਰਵਾਜ਼ਾ, ਉਹਨਾਂ ਦੇ ਪਿੱਛੇ ਬਾਕੀ ਜੁਆਇੰਟ ਕਮਰਾ ਹੈ ਬਾਕੀ ਪਿਆ। ਤੇ ਉਹਨਾਂ ਨੇ ਮੈਨੂੰ ਕਿਹਾ, ਮੈਂ ਆਖਿਆ ਵੀ ਤੁਸੀਂ ਪਿੱਛੋਂ ਜਿਹੜਾ ਕਮਰਾ ਹੈ ਦਰਵਾਜ਼ਾ ਖੁੱਲ੍ਹਾ ਰਹਿੰਦਾ, ਇਹਨਾਂ ਚੋਰਾਂ ਨੇ ਪਿੱਛੋਂ ਆ ਕੇ ਉਹਨਾਂ ਨੇ ਬਾਕੀ ਚੋਰੀ ਕੀਤੀ ਹੈ। ਉਹ ਕਹਿੰਦਾ ਨਹੀਂ, ਮੈਂ ਰਾਤੀ ਦਰਵਾਜ਼ਾ ਬ- ਬੰਦ ਕਰਕੇ ਗਿਆ ਘਰ। ਫਿਰ ਆਪਾਂ ਛਾਣਬੀਣ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਪਿੱਛੋਂ ਦੀਵਾਰ ਤੋੜੀ ਆ, ਪਿਛਲੇ ਰੂਮ ਦੇ ਵਿੱਚੋਂ ਪਿਛਲੀ ਦੀਵਾਰ ਤੋੜ ਕੇ ਫਿਰ ਉਹਨਾਂ ਨੇ ਮੇਰੇ ਇਹ ਵਾਲਾ ਦਰਵਾਜ਼ਾ ਤੋੜਿਆ ਹੈ। ਤੋੜਨ ਤੋਂ ਬਾਅਦ ਬਾਕੀ ਪਿੱਛੇ ਨਾਲ ਰੂਮ ਦੇ ਵਿੱਚ ਉਹਨਾਂ ਦਾ ਕਰਿਆਨੇ ਦਾ ਸਮਾਨ ਵੀ ਲੱਗਿਆ ਹੋਇਆ, ਜਿਸ ਤਰ੍ਹਾਂ ਘਿਓ ਦੀ ਪੇਟੀਆਂ, ਚੌਲ ਵਗੈਰਾ ਵਗੈਰਾ ਲੱਗਿਆ ਹੋਇਆ, ਠੀਕ ਹੈ। ਦਰਵਾਜ਼ਾ ਤੋੜਨ ਤੋਂ ਬਾਅਦ ਉਹਨਾਂ ਦਾ ਸਮਾਨ ਚੁੱਕਿਆ, ਪਹਿਲੇ ਉਹਨਾਂ ਦਾ ਚੌਲਾਂ ਦੇ ਤੋੜੇ, ਘਿਓ ਵਗੈਰਾ ਵਗੈਰਾ ਜੋ ਵੀ ਆ, ਟੀਨ ਚੁੱਕੇ ਤੇਲ ਦੇ। ਉਦੋਂ ਦਰਵਾਜ਼ਾ ਤੋੜ ਕੇ ਫਿਰ ਅੰਦਰ ਆਏ ਨੇ। ਅੰਦਰ ਆ ਕੇ ਉਹਨਾਂ ਨੇ ਜਿਹੜੇ ਮੇਰੇ ਹਾਰ ਵਗੈਰਾ ਸੀ ਅੰਦਰ, ਜਿਹੜੇ ਕੀਮਤੀ ਹਾਰ ਲੱਗੇ ਦੇ, ਜਿਹੜੇ ਵਿਆਹ ਸ਼ਾਦੀ ਵਿੱਚ ਪਾਏ ਜਾਂਦੇ ਨੇ, ਉਹ ਵਾਲੇ ਹਾਰ ਲੱਗੇ ਸੀਗੇ ਅੰਦਰ ਮੇਰੇ, ਉਹ ਨਾਲ ਲੈ ਕੇ ਗਏ ਆ। ਉਸ ਤੋਂ ਬਾਅਦ ਜੇ ਸੀਗੇ ਪਏ ਤਿੰਨ ਚਾਰ ਹਜ਼ਾਰ ਰੁਪਏ ਮੇਰੇ ਗੱਲੇ 'ਚ ਸੀਗਾ, ਉਹ ਵੀ ਨਾਲ ਲੈ ਗਏ ਆ। ਕੁਝ ਪੈਸੇ ਮੈਂ ਰੱਖੇ ਸੀਗੇ ਬਾਬੇ ਦੇ ਇੱਥੇ ਮੰਦਿਰ ਵਿੱਚ ਰੱਖੇ ਸੀ ਕੱਢ ਕੇ ਬਾਬੇ ਨਾਮ ਤੇ ਵੱਖਰੇ ਪੈਸੇ, ਉਹ ਵੀ ਨਾਲ ਲੈ ਕੇ ਗਏ ਨੇ। ਤੇ ਇਦਾਂ ਖਲਾਰ ਵਗੈਰਾ ਸਾਰਾ ਪਾ ਕੇ ਗਏ ਨੇ ਸਰ। ਤੇ ਹਾਂਜੀ ਸਰ, ਕੀਤੀ ਹੈ ਪੁਲਿਸ ਕੰਪਲੇਂਟ ਮੈਂ।
ਕੀਤੀ ਹੈ ਸਰ ਤੁਸੀਂ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਨਾ ਸਰ, ਜਿਹੜੇ ਚੋਰਾਂ ਨੇ ਇੰਨਾ ਬਾਕੀ ਜਿਹੜਾ ਆਪਣਾ ਦਿਲ ਵਧਾਇਆ ਹੋਇਆ, ਇਹਨਾਂ ਨੂੰ ਥੋੜੇ ਕੰਟਰੋਲ ਕਰੋ ਸਰ। ਉਸ ਤੋਂ ਜਿਹੜਾ ਮੈਂ ਆਪਣਾ ਇੱਕ ਕੈਮਰਾ ਲਗਾਇਆ ਹੋਇਆ ਹੈ, ਇਸ ਕੈਮਰੇ ਦਾ ਮੈਂ ਡੀਵੀਆਰ ਦਾ ਸਾਰਾ ਕਨੈਕਸ਼ਨ ਮੇਰੇ ਇੱਥੇ ਦੁਕਾਨ ਦੇ ਅੰਦਰ ਹੀ ਸੀਗਾ, ਉਹ ਡੀਵੀਆਰ ਵੀ ਨਾਲ ਸਰ ਸਾਰਾ ਚੁੱਕ ਕੇ ਲੈ ਗਏ ਨੇ ਉਹ। ਤੇ ਸਾਰਿਆਂ ਨਾਲੋਂ ਵੱਡਾ ਜਿਹੜਾ ਉਹ ਹੈ ਵੀ ਚੋਰ ਦਾ ਨਿਸ਼ਾਨ ਤੁਸੀਂ ਦੇਖ ਹੀ ਲਿਆ ਹੈ, ਜੇ ਉੱਥੇ ਕੁਰਸੀ ਦੇ ਉੱਪਰ ਨਿਸ਼ਾਨ ਲੱਗਿਆ ਹੋਇਆ ਗੱਲੇ ਉੱਤੇ ਚੜ੍ਹ ਕੇ ਉਹਨੇ ਉੱਪਰ ਜਾ ਕੇ ਛਾਣਬੀਣ ਪੂਰੀ ਕੀਤੀ ਹੈ ਗੱਲੇ ਦੀ ਵੀ ਸਾਰੀ।
ਹੋ ਗਿਆ।
ਸਰ ਮੋਟਾ ਮੋਟਾ ਮੈਂ ਚਾਹੁੰਦਾ ਮੈਂ ਦੇਖਣਾ, ਦੇਖੋ ਜੀ ਤੁਸੀਂ ਅਹ, ਵੀਹ ਤੋਂ ਪੱਚੀ ਹਜ਼ਾਰ ਦੇ ਹਾਰ ਦੇਖ ਲਓ, ਚਾਰ ਪੰਜ ਹਜ਼ਾਰ ਗੱਲੇ 'ਚ ਸੀਗਾ ਤੇ ਡੀਵੀਆਰ ਤੁਸੀਂ ਲਾ ਲਓ ਅੱਗੇ ਵੀ ਕਿੰਨੇ ਦਾ ਹੋਏਗਾ ਜਿਹੜਾ ਲੱਗਿਆ ਹੋਇਆ ਉੱਪਰ, ਠੀਕ ਹੈ ਨਾ? ਹਾਂਜੀ ਸਰ, ਤੁਸੀਂ ਦੇਖ ਲਓ ਜਿੱਦਾਂ ਕਿ ਹੁਣ ਪਿੱਛੇ ਚੋਰਾਂ ਦੇ ਤੋੜੇ ਵੀ ਕਿੰਨੇ ਗਏ ਨੇ, ਦਸ ਤੋਂ ਦਸ ਤੋਂ ਬਾਰਾਂ ਤੋੜੇ ਮਿਲ ਕੇ ਮੇਰੇ ਖਿਆਲ ਚ ਗਏ ਹੋਣੇ ਆ, ਗੇ- ਗਏ ਹੈ ਬਲਕਿ। ਤੇ ਤੇਲ ਦੇ ਟੀਨ ਹੈ, ਤਿੰਨ ਤਿੰਨ ਤੇਲ ਦੇ ਗਏ ਆ, ਤਿੰਨ ਘਿਓ ਦੇ, ਰਿਫਾਈਨਡ ਦੇ, ਇੱਕ ਪੇ- ਦੇਸੀ ਘਿਓ ਦੀ ਪੇਟੀ ਗਈ ਹੈ। ਤੁਸੀਂ ਆਪੇ ਹਿਸਾਬ ਲਾ ਲਓ ਸਰ ਕਿੰਨਾ ਮਹਿੰਗਾ ਸਮਾਨ ਹੋਏਗਾ, ਕਿੰਨਾ ਸਮਾਨ ਇੱਥੋਂ ਗਿਆ ਹੈ, ਠੀਕ ਹੈ। ਤੇ ਬਾਕੀ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਸ ਇਹਦੀ ਕਾਰਵਾਈ ਕੀਤੀ ਜਾਏ ਤੇ ਚੋਰਾਂ ਨੂੰ ਫੜਿਆ ਜਾਏ ਜਲਦ ਤੋਂ ਜਲਦ।
ਮੇਰਾ ਨਾਮ ਤਾਰਾ ਸਿੰਘ ਜੀ, ਪਿੰਡ ਜੰਦਰਾਈ ਉੱਪਰਲੀ, ਤੇ ਦੁਕਾਨ ਪਾਈ ਹੈ ਕੋਈ ਦਸ ਬਾਰਾਂ ਸਾਲ ਤੋਂ। ਤੇ ਰਾਤ ਨੂੰ ਸਾਢੇ ਕੁ ਅੱਠ ਵਜੇ ਦੁਕਾਨ ਬੰਦ ਕਰਕੇ ਗਿਆ। ਅੰਦਰ ਹਾਰ ਹੀ ਟੰਗੇ ਸੱਤ ਅੱਠ, ਦੋ ਤਿੰਨ ਹਜ਼ਾਰ ਦਾ ਇੱਕ ਹਾਰ ਹੈਗਾ। ਤੇ ਰਾਤ ਨੂੰ ਅਸੀਂ ਚਲੇ ਗਏ, ਸਵੇਰੇ ਆ ਕੇ ਦੁਕਾਨ ਖੋਲ੍ਹੀ ਹੈ ਮੈਂ, ਤੇ ਅੱਗੇ ਦੇਖਿਆ ਤੇ ਅੱਗੇ ਅੱਗੇ ਸਮਾਨ ਖਿਲ ਰਿਹਾ ਸੀ, ਹਾਰ ਜਿਹੜੇ ਸਾਰੇ ਚੋਰੀ ਹੋ ਗਏ ਸੀ, ਡੀਵੀਆਰ ਜਿਹੜਾ ਉਹ ਕੱਢ ਕੇ ਲੈ ਗਏ ਨੇ। ਪਿੱਛੇ ਦੇਖਿਆ ਕੰਧ, ਪਿੱਛੋਂ ਕੰਧ ਭੰਨ ਕੇ ਤੇ ਨਾਲ ਹੀ ਦਰਵਾਜ਼ਾ ਤੋੜ ਕੇ ਤੇ ਉਹ ਸਮਾਨ ਸਾਰਾ ਲੈ ਗਏ, ਕੁਝ ਖਰਾਬ ਖਰੂਬ ਚਲੇ ਗਏ। ਪਿੱਛੇ ਕੋਈ ਟੀਨ ਹੀ ਤੇਲ ਦੇ, ਘਿਓ ਦੇ ਟੀਨ ਹੀ, ਦਾਲਾਂ ਹੀ ਹਾਂ ਤੇ ਚੌਲ ਦੇ ਟੀਨ ਲੈ ਗਏ ਤੋੜੇ ਦਸ ਬਾਰਾਂ ਚੁੱਕ ਕੇ।
ਤੇ ਬਿਸਕੁਟ ਇਹ ਅੰਦਰ ਸਮਾਨ ਮੇਰਾ ਉਹ ਵੀ ਚੁੱਕ ਕੇ ਲੈ ਗਏ ਤੇ ਸਵੇਰੇ ਦੇਖਿਆ ਦੇ ਬਾਅਦ ਵੀ ਸਾਰਾ ਸਮਾਨ ਖਰਾਬ ਖਰੂ ਕੇ ਚਲੇ ਗਏ ਜੀ।
ਮੰਗ ਹੈ ਤੁਹਾਡੀ?
ਇਹ ਮਗਰੀ ਸਾਈਡ ਚੋਰ ਆਏ ਜੀ, ਦਰਵਾਜ਼ਾ ਅਹ ਕੰਧ ਤੋੜ ਕੇ ਕੰਧ ਤੋੜ ਕੇ ਫਿਰ ਦਰਵਾਜ਼ਾ ਤੋੜਿਆ, ਦਰਵਾਜ਼ਾ ਤੋੜ ਕੇ ਅੰਦਰ ਆਏ ਆ। ਤੇ ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਹੈ ਵੀ ਸਾਨੂੰ ਇਹਨਾਂ ਬੰਦਿਆਂ ਨੂੰ ਨੱਥ ਪਾਈ ਜਾਏ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ।